ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਕਰ ਲਓ ਤਿਆਰੀ। ਅਸੀਂ ਵੀ ਲਾ ਕੇ ਅਖਾੜੇ ਦੋ ਕੁ ਫਿਰ ਹੋ ਜਾਈਏ ਵਿਹਲੇ। ਆਰੀ, ਆਰੀ, ਆਰੀ। ਕਿਸਾਨਾਂ ਦੇ ਇਕੱਠ ਮੂਹਰੇ ਫੇਲ ਹੋਇਆ ਤੰਤਰ ਸਰਕਾਰੀ। ਜੱਗ ਤੇ ਮਿਸਾਲ ਬਣ ਗਈ ਜੱਟ ਤੇ ਜਾਟ ਦੀ ਯਾਰੀ। ਕਰੀਏ ਜੀ ਸ਼ੁਰੂ। ਆ ਜਵਾਨੋ, ਪਿੱਛੇ ਹੋ ਜਾਓ, ਇੱਧਰ ਸਾਈਡ ਵਾਲੇ। ਹੈਲੋ, ਇੱਧਰ ਆ ਜਾਓ। ਜਿੰਨੇ ਸਿਫਾਰਸ਼ੀਆਂ ਸਾਈਡ ਤੇ ਆ ਜਾਓ ਸਾਰੇ। ਹੋ ਜਾਓ, ਹੋ ਜਾਓ, ਮੈਨੂੰ ਪਤਾ ਸ਼ਰਮੇ ਦਾ ਚੇਲਾ ਤੂੰ ਪੱਕਾ। ਚਲੋ ਜੀ, ਸ਼ਾਬਾਸ਼। ਆ ਖਾਲੀ ਕਰ ਦਿਓ ਵਿੱਚੋਂ। ਇੱਧਰ ਹੋ ਜਾਓ, ਉਧਰ ਚੱਲ ਜਾਓ। ਵਗ ਜਾ ਉਧਰ, ਹੈਂ। ਸਭ ਕੁ ਹਿੱਲੂਗਾ, ਚਿੰਤਾ ਨਾ ਕਰ। ਲੈ ਵੀ ਸ਼ੇਰੋ, ਆ ਜਗ੍ਹਾ ਖਾਲੀ ਕਰ ਦਿਓ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਨਹੀਂ, ਨਹੀਂ, ਕੋਈ ਨਹੀਂ, ਹੋ ਜਾਓ, ਹੋ ਜਾਓ ਪਿੱਛੇ ਸਾਰੇ। ਹੋ ਜਾ ਪੁੱਤਰਾ, ਹੋ ਜਾ। ਇੱਧਰ ਆ ਜਾ, ਬੈਕ ਤੇ ਆ ਜਾ। ਆ ਜਗ੍ਹਾ ਖਾਲੀ ਕਰ ਦਿਓ। ਡੋਲੇ ਵਾਲੇ ਸਾਈਡ ਤੇ ਹੋ ਜਾਓ, ਇੱਧਰ ਨੂੰ। ਸੈੱਟ ਹੈ? ਕਰੀਏ ਸ਼ੁਰੂ। ਸਾਈਡ ਹੋ ਜਾ ਓਏ, ਥੱਲੇ ਨਾ ਆ ਜਾਈਂ। ਆਓ ਜੀ, ਕਰੀਏ ਸ਼ੁਰੂ। ਦਿਨ ਖੁੱਲ੍ਹ ਗਏ, ਠੰਡ ਚਲੇ ਗਈ। ਆਓ ਇੱਕ ਜੋਸ਼ੀਲਾ ਗੀਤ ਗਾਈਏ, ਕਿਉਂਕਿ ਜੋਸ਼ ਵਾਲੇ ਗੀਤ ਵੀ ਜ਼ਰੂਰੀ ਹੈ। ਹਰ ਬੰਦਾ ਆਪਣੇ ਤਰੀਕੇ ਨਾਲ ਸਮਾਜ 'ਚ ਜੁੜਿਆ ਤੇ ਸੇਵਾ ਕਰਦਾ ਹੈ। ਗਾਉਣ ਵਾਲੇ ਦਾ ਕੰਮ ਹੈ ਤੁਹਾਨੂੰ ਹੌਸਲਾ ਦੇਣਾ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। 1, 2, 1, ਚਾ।
ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ, ਹਿੱਕਾਂ ਤਾਣ ਕੇ ਖੜਦੇ ਜਿਹੜੇ, ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ। ਓ ਹਿੱਕਾਂ ਤਾਣ ਕੇ ਖੜਦੇ ਜਿਹੜੇ ਅੱਤ ਦੇ ਵਪਾਰੀ ਨੇ, ਮਰਨੋਂ ਮੂਲ ਨਾ ਡਰਦੇ ਨੀ ਜਿਹੜੇ
ਮੌਤ ਦੇ ਵਪਾਰੀ ਨੇ, ਮਰਨੋਂ ਮੂਲ ਨਾ ਡਰਦੇ ਨੀ ਜਿਹੜੇ ਮੌਤ ਦੇ ਵਪਾਰੀ ਨੇ, ਮਰਨੋਂ ਮੂਲ ਨਾ ਡਰਦੇ ਨੀ ਜਿਹੜੇ ਮੌਤ ਦੇ ਵਪਾਰੀ ਨੇ।
ਸ਼ੇਰੋ, ਖਾਲੀ ਕਰ ਦਿਓ ਜਗ੍ਹਾ, ਚਾਹੇ ਸਿਫਾਰਸ਼ੀ ਹੈ, ਚਾਹੇ ਜਿਹੜੇ ਮਰਜ਼ੀ ਹੈ, ਸਾਈਡ ਤੇ ਹੋ ਜਾਓ। ਕਾਲੀ ਪੱਗ ਵਾਲਿਆ ਵੀਰਾ, ਤੂੰ ਵੀ ਪਿੱਛੇ ਹੋ ਜਾ। ਉਹ ਭਾਈ ਗੰਨ ਵਾਲਿਆ, ਤੂੰ ਵੀ ਸਾਈਡ ਤੇ ਹੋ ਜਾ। ਬੰਦਿਆਂ ਨੂੰ ਦਿਖਣਾ ਚਾਹੀਦਾ। ਹੋ ਜਾ ਪਿੱਛੇ, ਹੋ ਜਾ, ਹੋਰ ਹੋ ਜਾ। ਇਹਦੇ ਸਪੀਕਰ ਦੇ ਪਿੱਛੇ ਹੋ ਜਾ ਬਸ। ਕੈਮਰੇ ਵਾਲਾ ਚੱਕ ਸੰਦ ਪੰਡਾ, ਇੱਧਰ ਆ ਜਾ ਖੱਬੇ ਸੱਜੇ। ਚੱਲ ਸਵਾਦ ਲੈਣ ਦੇ ਮਾੜਾ ਜਿਹਾ। ਕਮਾਂਡੋ ਸਾਹਿਬ, ਪਿੱਛੇ ਹੋ ਜਾਓ ਥੋੜਾ ਜਿਹਾ ਹੋਰ। ਹਾਂਜੀ। ਸੇ ਵਨ, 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 ਚੱਲ।